ਸਸ਼ੀ ਗੱਜ ਜਿਵੇਂ ਸਾਰੇ ਨਹੀਂ ਜਾਣਦੇ 30 ਅਪ੍ਰੈਲ ਰਾਤੀ 10:30 ਔਰ 11 ਵਜੇ ਦੇ ਵਿਚਾਲੇ ਇੱਕ ਅਨਫੋਰਚੂਨੇਟ ਇਨਸੀਡੈਂਟ ਰਿਪੋਰਟ ਹੋਇਆ ਸੀਗਾ थाना ਕੁਮਾਨ थाना ਕੁਮਾਨ ਦੇ ਸਰਹੱਦ ਤੋਂ ਇਹ ਬਾਬਾ ਬਲਵਿੰਦਰ ਸਿੰਘ ਜੀ ਜੋ ਗੁਰਦੁਆਰਾ ਮੁਖੀ ਸੀਗੇ ਗੁਰਦੁਆਰਾ ਸ੍ਰੀ ਗੁਰੂ ਅਮਰਦਾਸ ਜੀ ਅਠਵਾਲ ਪਿੰਡ ਦਾ ਉਹਨਾਂ ਦੀ ਕਤਲ ਹੋਇਆ ਸੀਗਾ ਔਰ ਮੌਕੇ ਦੇ ਜੋ ਸੀਸੀਟੀਵੀ ਫੁਟੇਜ ਸਾਨੂੰ ਮਿਲੇ ਸੀ ਔਰ ਜੋ ਮੌਕੇ ਦੇ ਗਵਾਹ ਸੀਗੇ ਉਹਨਾਂ ਵੱਲੋਂ ਇਹ ਪਤਾ ਚੱਲਿਆ ਸੀਗਾ ਕਿ ਉਹਨਾਂ ਦਾ ਇੱਕ ਸੇਵਾਦਾਰ ਰਮਨਦੀਪ ਸਿੰਘ ਉਹਨਾਂ ਨੇ ਆ ਬਾਬਾ ਜੀ ਦਾ ਚੱਕੂ ਮਾਰ ਕੇ ਉਹਨਾਂ ਦੀ ਕਤਲ ਕੀਤਾ ਸੀ ਔਰ ਇਸੀ ਕੇਸ ਇਹ ਬਹੁਤ ਜ਼ਿਆਦਾ ਸੈਂਸੇਸ਼ਨਲ ਹੋ ਗਿਆ ਸੀਗਾ ਤੋਂ ਉਹਦੀ ਉਸੇ ਇਹਨਾਂ ਨੂੰ ਧਿਆਨ ਦੇ ਰੱਖਦੇ ਹੋਏ ਵੱਖ-ਵੱਖ ਟੀਮ ਟੀਮਾਂ ਬਣਾ ਕੇ ਤਕਰੀਬਨ ਪੰਜਾਬ ਚ ਵੀ ਔਰ ਪੰਜਾਬ ਦੇ ਬਾਹਰ ਦੇ ਵੀ ਬਟਾਲੇ ਦੀ ਵੱਖ-ਵੱਖ ਟੀਮਾਂ ਆਲਮੋਸਟ 6 ਟੀਮਾਂ ਸਾਡੇ ਬਣੀ ਸੀਗੀ ਇਸ ਕੇਸ ਨੂੰ ਟ੍ਰੇਸ ਕਰਨ ਲਈ ਔਰ ਜੋ ਅਕਿਊਜ਼ ਸੀਗਾ ਉਹਨਾਂ ਨੂੰ ਅਰੈਸਟ ਕਰਨ ਲਈ ਤਾਂ ਆਫਟਰ 12 ਡੇਸ 12 ਦਿਨ ਦੀ ਮਿਹਨਤ ਤੋਂ ਬਾਅਦ ਸਾਨੂੰ ਬਟਾਲਾ ਪੁਲਿਸ ਨੂੰ 13 ਤਰੀਕ 13 ਮਈ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਜਿਹਦੇ ਵਿੱਚ ਅਸੀਂ ਅਕਿਊਜ਼ ਜੋ ਰਮਨਦੀਪ ਸਿੰਘ ਹੈਗਾ ਉਹਨਾਂ ਦਾ ਅਰੈਸਟ ਅਸੀਂ ਬਟਾਲੇ ਤੋਂ ਹੀ ਕੀਤਾ ਹੈਗੇ ਆ ਔਰ ਹੁਣ ਇਹ ਜੋ ਆਪਣੇ ਹਿਰਾਸਤ 'ਚ ਹੈਗੇ ਆ ਔਰ ਉਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਊਗਾ ਔਰ ਉਹਨਾਂ ਦੀ ਅਗਲੇ ਰਿਮਾਂਡ ਲਈ ਅ ਅਗਲੀ ਅਗਲੀ ਪੁੱਛਤਾਚ ਜੋ ਕੀਤੀ ਜਾਊਗੀ ਜੋ ਹੁਣ ਤੱਕ ਦੀ ਪੁੱਛਗਿਛ ਦੇ ਵਿੱਚ ਜੋ ਚੀਜ਼ ਸਾਹਮਣੇ ਆਈ ਹੈ ਜੋ ਮਤਲਬ ਕਾਰਨ ਦਾ ਕਤਲ ਦਾ ਕਾਰਨ ਕੀ ਸੀਗਾ ਇਹ ਮੋਸਟ ਇੰਪੋਰਟੈਂਟ ਕੁਐਸ਼ਨ ਸੀ ਸਾਰੇ ਵਾਸਤੇ ਤੋਂ ਹੁਣ ਤੱਕ ਦੀ ਜੋ ਪੁੱਛਗਿਛ ਦੇ ਵਿੱਚ ਇਹੀ ਚੀਜ਼ ਸਾਹਮਣੇ ਆਈ ਹੈ ਜੋ ਰਮਨਦੀਪ ਸਿੰਘ ਹੈਗਾ ਇਹ 19 ਸਾਲ ਦਾ ਹੈਗਾ ਇਹ ਵਖਵ ਗੁਰਦੁਆਰੇ ਦੇ ਵਿੱਚ ਸੇਵਾ ਕਰਦਾ ਸੀ ਔਰ ਪਿਛਲੇ ਡੇਢ ਸਾਲ ਤੋਂ ਇਹ ਗੁਰਦੁਆਰਾ ਜੋ ਆਪਣਾ ਗੁਰੂ ਅਮਰਦਾਸ ਜੀ ਗੁਰਦੁਆਰਾ ਹੈਗਾ ਠਵਾਲ ਦੇ ਉਥੇ ਵੀ ਆਉਂਦਾ ਸੀਗਾ ਔਰ ਉਥੇ ਬਾਬਾ ਬਲਵਿੰਦਰ ਜੀ ਦਾ ਇਹ ਸੇਵਾ ਕਰਦਾ ਸੀਗਾ ਔਰ ਉਦ ਦਿਨ ਰਾਤ 30 April ਰਾਤ 10:30 ਵਜੇ ਦੇ ਅ ਕਰੀਬ ਇਹ ਜੋ ਬਾਬਾ ਜੀ ਦਾ ਸੇਵਾ ਕਰ ਰਿਹਾ ਸੀਗਾ ਉਹਦਾ ਪੈਰ ਦਾ ਮਾਲਿਸ਼ ਕਰ ਰਿਹਾ ਸੀ ਉਹਨਾਂ ਨੂੰ ਲੈ ਕੇ ਅਪਸ਼ਚ ਇਹ ਇਹ ਹੋ ਗਈ ਅਪਸ਼ਚ ਇਹ ਨਵੀਂ ਝਗੜਾ ਹੋ ਗਿਆ ਕਿ ਲਤ ਕੁੱਟਣ ਨੂੰ ਲੈ ਕੇ ਬਾਬਾ ਜੀ ਨੇ ਇਹਨੂੰ ਗਾਲ ਕੱਢਤਾ ਔਰ ਉਹ ਵਧੀ ਵਧੀ ਗਈ ਉਹਦੇ ਵਿੱਚ ਆ ਵੀ ਇਨਾਂ ਦੇ ਅਕਿਊਜ਼ ਦੇ ਕਹਿਣ ਦੇ ਮੁਤਾਬਕ ਆ ਵੀ ਹੈਗਾ ਕਿ ਜੋ ਬਾਬਾ ਜੀ ਨੇ ਨੂੰ ਉਹਨਾਂ ਦੇ ਪ੍ਰਾਈਵੇਟ ਪਾਰਟ ਤੇ ਲਤ ਮਾਰਤੀ। ਤੋਂ ਇਹਨਾਂ ਦੇ ਗੁੱਸਾ ਕੰਟਰੋਲ ਨਹੀਂ ਹੋਇਆ ਤੋਂ ਫਿਰ ਇਹਨੇ ਉਹਨਾਂ ਨੂੰ ਕੁੱਟ ਮਾਰਤੀ ਔਰ ਉੱਥੋਂ ਦੀ ਇਹ ਭੱਜ ਗਿਆ ਸਿਗਾ। ਤੋਂ ਇਹ ਹਲੇ ਸਾਡਾ ਫਰਸਟ ਜੋ ਇਹ ਦੇ ਵਿੱਚ ਆਈ ਹੋਈ ਹੈ ਪੁੱਛਗਿਛ ਦੇ ਵਿੱਚ ਇਹ ਚੀਜ਼ ਆਈ ਹੈ। ਹਲੇ ਵੀ ਅਸੀਂ ਅਗਲੀ ਕਾਰਵਾਈ ਜਾਰੀ ਹੈਗੀ। ਉਹਦੇ ਵਿੱਚ ਜੋ ਵੀ ਇਨਫੋਰਮੇਸ਼ਨ ਆਊਗਾ ਉਹ ਤੁਹਾਡੇ ਸਾਰੇ ਨਾਲ ਸ਼ੇਅਰ ਕੀਤਾ ਜਾਊਗਾ ਜੀ। ਅ ਇਹਦੇ ਵਿੱਚ ਦੇਖਿਓ ਜੀ ਆਪਣਾ ਇੱਕ ਤੋਂ ਇੱਥੋਂ ਦੀ ਇਹ ਮੋਗਾ ਚਲ ਗਏ ਸਿਗਾ। ਅੰਮ੍ਰਿਤਸਰ ਚੱਲਿਆ ਸੀ ਪਹਿਲੇ ਉਤੋਂ ਬਾਅਦ ਮੋਗਾ ਚੱਲਿਆ ਸੀ ਮੋਗਾ ਦੇ ਵਿੱਚ 2 ਦਿਨ ਰਹਾ ਉਤੋਂ ਬਾਅਦ ਫਿਰ ਇਹ ਪੰਜਾਬ ਦੇ ਬਾਹਰ ਵੀ ਗਿਆ ਸੀਗਾ 2 ਥਾਵਾਂ ਤੇ ਫਿਰ ਉਸ ਤੋਂ ਬਾਅਦ ਵਾਪਸ ਅੰਮ੍ਰਿਤਸਰ ਆਇਆ ਅੰਮ੍ਰਿਤਸਰ ਤੋਂ ਫਿਰ ਬਟਾਲਾ ਇਹਦੇ ਵਿੱਚ ਇੱਕ ਇੱਕ ਗੱਲ ਮੈਂ ਹੋਰ ਤੁਹਾਡੇ ਮੀਡੀਆ ਰਾਹੀਂ ਮੈਂ ਬਟਾਲਾ ਦੀ ਔਰ ਮੋਗੇ ਦੀ ਜੋ ਪਬਲਿਕ ਹੈਗੇ ਉਹਨਾਂ ਦਾ ਮੈਂ ਧੰਨਵਾਦ ਕਰਨਾ ਚਾਹਾਂਗੀ ਇਹਦੇ ਵਿੱਚ ਪਬਲਿਕ ਵੱਲੋਂ ਸਾਨੂੰ ਬਹੁਤ ਜ਼ਿਆਦਾ ਕੋਆਪਰੇਸ਼ਨ ਮਿਲਿਆ ਫਵੇਂ ਉਹ ਆਪਣੀ ਡਿਟੈਕਸ਼ਨ ਦੇ ਵਿੱਚ ਉਹਨਾਂ ਦੀ ਮਦਦ ਹੋਵੇ ਫਮੇ ਉਹ ਦੇ ਵਿੱਚ ਕੁਝ ਜੋ ਸਿਵਿਲੀਅਨਸ ਨੇ ਜਿਨੇ ਸਾਡੇ ਨਾਲ ਵੀ ਤੁਰੇ ਸਾਡੇ ਨਾਲ ਤੁਰ ਕੇ ਇਹ ਕੇਸ ਨੂੰ ਟ੍ਰੇਸ ਕਰਨ ਦੇ ਵਿੱਚ ਸਾਡੀ ਬਹੁਤ ਮਦਦ ਕੀਤੀ ਹੈਗੀ ਹੈ اسپੈਸ਼ਲੀ ਬਟਾਲੇ ਦੀ ਆਪਣੇ ਆਪਣੇ ਵਖ ਵਖ ਸਬਡਿਵੀਜ਼ਨ ਦੀ ਕਿਉਂਕਿ ਇਹਦੇ ਵਿੱਚ ਬਾਕੀ ਸਾਰੇ ਸਬਡਿਵੀਜ਼ਨਾਂ ਦੀ ਜੋ ਆਫੀਸਰਸ ਹੈ ਉਹਨਾਂ ਦੀ ਸਾਰਿਆਂ ਦਾ ਡਿਊਟੀ ਇੱਥੇ ਲੱਗੇ ਸੀ ਵਖ ਵਖ ਸਬਡਿਵੀਜ਼ਨਾਂ ਦੇ ਲੋਕੀ ਜੋ ਹੈਗੇ ਸਾਡੇ ਨਾਲ ਬਹੁਤ ਇਹਦੇ ਵਿੱਚ ਮਦਦ ਕੀਤੀ ਹੈ ਤਾਂ ਜਦੋਂ ਗੱਲ ਆਹੀ ਹੈ ਜੀ ਜਦੋਂ ਪਬਲਿਕ ਪੁਲਿਸ ਦਾ ਸਾਥ ਦਿੰਦੀ ਹੈ ਮਦਦ ਕਰਦੀ ਹੈ ਤਾਂ ਫਿਰ ਇੰਨਾ ਵੱਡਾ ਕੇਸਿਸ ਵੀ ਜੋ ਹੈਗੇ ਉਹ ਛੇਤੀ ਤੋਂ ਛੇਤੀ ਟ੍ਰੇਸ ਹੋ ਜਾਂਦੀ ਹੈ ਜੀ ਨਹੀਂ ਜੀ ਇਹ ਇਹ ਗਲਵੀ ਮੈਂ ਕਲੀਅਰ ਕਰਨਾ ਚਾਹਾਂਗੀ ਇਹਦੇ ਵਿੱਚ ਕੋਈ ਰੈਡੀਕਲ ਐਂਗਲ ਜਾਂ ਐਕਸਟ੍ਰੀਮਿਜ਼ਮ ਐਂਗਲ ਉਹ ਕੋਈ ਨਹੀਂ ਹੈਗਾ ਇਹ 19 ਸਾਲ ਦਾ ਬੱਚਾ ਹੈ ਜੋ ਇਹ ਆਪਣਾ ਗੁਰਦੁਆਰੇ ਦੇ ਵਿੱਚ ਅੰਮ੍ਰਿਤਸਰ ਦੇ ਗੁਰਦੁਆਰੇ ਦੇ ਵਿੱਚ ਉੱਥੇ ਪੜਦਾ ਸੀ ਆਪਣੀ ਗੁਰਬਾਣੀ ਸਿੱਖ ਰਿਹਾ ਸੀਗਾ ਅੱਗੇ ਜਾ ਕੇ ਇਹਨਾਂ ਦਾ ਫਾਦਰ ਵੀ ਜੋ ਹੈਗੇ ਉਹ ਵੀ ਪਾਠੀ ਨਹੀਂ ਇਹ ਵੀ ਅੱਗੇ ਜਾ ਕੇ ਮਤਲਬ ਉਹ ਕੋਸ਼ਿਸ਼ ਕਰ ਰਿਹਾ ਸੀਗਾ ਉਹ ਪਾਠੀ ਦਾ ਉਹ ਕੰਮ ਕਰ ਲਈ ਹਾਂਜੀ ਇਹ ਹੋ ਰਹੀ ਹੈ ਕਿ ਜắpਨ ਨੂੰ ਮਾਲ ਲੱਗੇ ਆ ਨਹੀ ਜੀ ਉਹ ਉਸੀ ਰੂਮ ਦੇ ਵਿੱਚ ਸਾਨੂੰ ਬਾਬਾ ਜੀ ਦਾ ਜੋ ਲਾਇਸੈਂਸੀ ਹਥਿਆਰ ਸੀਗਾ ਉਹ ਜਿਸ ਰੂਮ ਦੇ ਵਿੱਚ ਇਹ ਵਾਰਦਾਤ ਹੋਈ ਸੀ ਉਸੇ ਰੂਮ ਦੇ ਵਿੱਚ ਮਿਲਿਆ ਸੀਗਾ ਉੱਥੇ ਉਸੀ ਵੇਲੇ ਰਿਕਵਰ ਹੋ ਗਿਆ ਸੀ ਹਾਂਜੀ ਇਹਦੇ ਵਿੱਚ ਦੇਖੋ ਜੀ ਪੂਰਾ ਜ਼ਿਲੇ ਹੀ ਸਾਡੀ ਪਹਿਲੇ 4-5 ਦਿਨ ਦੇ ਵਿੱਚ ਪੂਰੇ ਜ਼ਿਲੇ ਹੀ ਸਾਡੇ ਦੇ ਵਿੱਚ ਲੱਗਿਆ ਸੀਗਾ ਭਾਵੇਂ ਥਾਣਾ ਕੋਈ ਵੀ ਹੋਵੇ ਕੋਈ ਸਬ ਡਿਵੀਜ਼ਨ ਦਾ ਹੋਵੇ ਬਸੇ ਵਰਦਤ ਜੋ ਸਾਡਾ ਸੀਗਾ ਉਹ ਕਮਾਂਡ ਥਾਣਾ ਸ਼ਹਿਰ ਗੋਬਿੰਦਪੁਰ ਸਬਡਿਵੀਜ਼ਨ ਦਾ ਸੀਗਾ ਲੇਕਿਨ ਜੋ ਵੱਖ-ਵੱਖ ਜ਼ਿਲ੍ਹਾ ਦੇ ਵਿੱਚ ਜੋ ਸਾਡੀ ਪਾਰਟੀ ਗਏ ਸੀਗੇ ਉਹਦੇ ਵਿੱਚ ਆਪਣੇ ਕਿਲਾ ਲਾਲ ਸਿੰਘ ਦਾ ਵੀ ਗਏ ਸੀਗੇ ਡੇਰਾ ਬਾਬਾ ਨਾਨਕ ਦੇ ਐਸਚੂਸ ਆ ਵੀ ਗਏ ਸੀਗੇ ਔਰ ਆਪਣੇ ਡੀਐਸਪੀ ਸਪੈਸ਼ਲ ਬ੍ਰਾਂਚ ਵੀ ਗਏ ਸੀਗੇ ਔਰ ਸੀਆਈਏ ਦੇ ਵੀ ਗਏ ਸੀ ਇਹਦੇ ਵਿੱਚ ਅਸੀਂ ਸਾਰਿਆਂ ਦਾ ਜੋ ਹੁਣ ਤੱਕ ਦੀ ਤਜਰਬਾ ਹੈਗਾ ਉਹਦਾ ਅਸੀਂ ਫਾਇਦਾ ਉਠਾਏ ਇਨ ਦਾ ਸੈਂਸ ਕਿ ਬਹੁਤ ਸਾਰੇ ਆਫੀਸਰ ਸਾਡੇ ਇੱਧਰ ਹੀ ਹੈਗੇ ਆ ਜਿਨ੍ਹਾਂ ਨੇ ਵੱਖ-ਵੱਖ ਜ਼ਿਲ੍ਹਾ ਦੇ ਵਿੱਚ ਸਰਵ ਕਰਕੇ ਆਏ ਨੇ ਕੋਈ ਮੁਗੀ ਚ ਸਰਵ ਕੀਤਾ ਸੀਗਾ ਪਹਿਲੇ ਕੋਈ ਲੁਧਿਆਣੇ ਚ ਸਰਵ ਕੀਤਾ ਸੀ ਕੋਈ ਆਪਣੇ ਅੰਮ੍ਰਿਤਸਰ ਦੇ ਵਿੱਚ ਸਰਵ ਕੀਤਾ ਸੀ ਸੋ ਉਹਨਾਂ ਨੂੰ ਅਸੀਂ ਉਸ ਉਸ ਥਾਂ ਤੇ ਭੇਜਿਆ ਸੀ ਜਿਨ੍ਹਾਂ ਦੇ ਆਲਰੇਡੀ ਉਹ ਉਸ ਏਰੀਆ ਤੋਂ ਫੈਮਿਲੀਅਰ ਸੀਗੇ ਤੋ ਇਹਦੇ ਕਰਕੇ ਜਦੋਂ ਕੋਈ ਕ੍ਰਾਈਮ ਹੁੰਦਾ ਆ ਉਹ ਭਾਵੇਂ ਜਰਿਸਡਿਕਸ਼ਨ ਵਾਈਜ਼ ਹੁੰਦੀ ਹੈ ਲੇਕਿਨ ਜੋ ਟ੍ਰੇਸ ਕਰਨਾ ਉਹ ਸਾਡਾ ਪੂਰਾ ਜ਼ਿਲ੍ਹਾ ਦਾ ਹੁੰਦੀ ਹੈ ਤੋ ਇਹਦੇ ਕਰਕੇ ਇਸ ਇਹਦੇ ਵਿੱਚ ਜੋ ਆਪਣੇ ਐਸਪੀ ਡੀ ਸਾਹਿਬ ਔਰ ਡੀਐਸਪੀ ਸ਼ਿਹਿਰ ਗੋਬਿੰਦਪੁਰ ਐਂਡ ਐਸਪੀ ਸਪੈਸ਼ਲ ਬ੍ਰਾਂਚ ਨਾਲੇ ਸੀਆਈ ਇਨਚਾਰਜ ਐਂਡ ਜੋ ਐਸਐਚਓ ਕਮਾਂਡ ਹੈਗੇ ਆ ਇਸ ਸਾਰੇ ਨੇ ਬਹੁਤ ਵਧੀਆ ਕੰਮ ਕੀਤੇ ਐਂਡ ਇਨਕਲੂਡਿੰਗ ਮੈਨੀ ਆਫ ਜੋ ਸਾਡੇ ਆਪਣੇ ਕਨਸਟੇਬਲਸ ਨੇ ਏਐਸਆਈਸ ਨੇ ਸਾਰੇ ਹੀ ਇਹਦੇ ਵਿੱਚ ਬਹੁਤ ਹੀ ਵਧੀਆ ਕੰਮ ਕੀਤੀ ਹੈਗੇ 12 ਦਿਨ ਲਗਾਤਾਰ ਇਹਨੇ ਇਹਦੇ ਵਿੱਚ ਆਪਣਾ ਮਿਹਨਤ ਕਰਕੇ ਇਸ ਕੇਸ ਨੂੰ ਟ੍ਰੇਸ ਕੀਤੀ ਹੈ ਜੀ ਨਹੀਂ ਜੀ ਉਹ ਆਪਣੇ ਕੋਈ ਵੀ ਰਿਸ਼ਤੇਦਾਰ ਕੋਲ ਨਹੀਂ ਗਿਆ ਇਹ ਵੋਗੇ ਦੇ ਵਿੱਚ ਜੋ ਗਏ ਸੀਗੇ ਇਹਨੇ ਕੰਮ ਲੱਭਣ ਨੂੰ ਗਿਆ ਸੀ ਤੋਂ ਉੱਥੇ ਉਹ ਸਾਰੇ ਅਸੀਂ ਚੱਕੀਤਾ ਸੀ ਫਿਰ ਉਸ ਤੋਂ ਬਾਅਦ ਇਹ ਕੁਝ ਗੁਰਦੁਆਰੇ ਦੇ ਵਿੱਚ ਵੀ ਰਹਾ ਉਥੋਂ ਦੀ ਫਿਰ ਵਾਪਸ ਆ ਗਿਆ ਨਹੀਂ ਜੀ ਉਹ ਬਟਾਲੇ ਤੋਂ ਫੜਿਆ ਗਿਆ ਚਿੱਟੀ ਗਰਾਉਂਡ ਤੋਂ ਜੋ ਆਪਣਾ ਪੁਲਿਸ ਸਟੇਸ਼ਨ ਸਿਟੀ ਲਿਮਿਟ ਦੇ ਉਚਾਨਦਰ ਆਹੀ ਇਹਨੇ ਤਾਂ ਕਰਕੇ ਸਾਨੂੰ ਟਾਈਮ ਲੱਗੇ ਤਾਂ ਕਰਕੇ ਇਹ ਬਹੁਤ ਮੁਸ਼ਕਿਲ ਕੰਮ ਸੀਗਾ ਸਾਡੇ ਵਾਸਤੇ ਕਿਉਂਕਿ ਸਾਨੂੰ ਇਹਦੇ ਵਿੱਚ ਟੈਕਨੀਕਲੀ ਕੋਈ ਇਨਪੁਟ ਨਹੀਂ ਮਿਲਿਆ ਸੀ ਇਹਦੇ ਕਰਕੇ ਹੀ ਮੈਂ ਪਬਲਿਕ ਦਾ ਇਹਦੇ ਵਿੱਚ ਸਾਨੂੰ ਬਹੁਤ ਸਾਥ ਰਿਹਾ ਤਾਂ ਹਿਊਮਨ ਇੰਟੈਲੀਜੈਂਸ ਜੋ ਹੁੰਦੀ ਹੈ ਮਤਲਬ ਪਬਲਿਕ ਜਦੋਂ ਸਾਡੇ ਉੱਤੇ ਭਰੋਸਾ ਕਰਦੇ ਆ ਉਹ ਸਾਡੇ ਨਾਲ ਜੁੜਦੇ ਆ ਤਾਂ ਫਿਰ ਇਹ ਮੁਸ਼ਕਿਲ ਤੋਂ ਮੁਸ਼ਕਿਲ ਕੇਸ ਵੀ ਜੋ ਹੈ ਟ੍ਰੇਸ ਹੋ ਜਾਂਦੇ ਆ 21 14 ਤੱਕ ਮੈਨੂੰ ਉਸਦੇ ਦੇ ਅ 12 ਦਿਨ ਜੀ ਇਹ ਇੱਕ ਤਰੀਕ ਦਾ ਮਤਲਬ ਇੱਕ ਤਰੀਕ ਮਤਲਬ 12 ਵਜੇ ਜੋ ਸਾਨੂੰ ਇਨਫੋਰਮੇਸ਼ਨ ਆਈ ਸੀ ਜੋ 13 ਤਰੀਕ ਨੂੰ ਸਾਨੂੰ ਅ ਅਸੀਂ ਫੜ ਲਈ ਹਾਂ